ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੁਸੀਂ ਦੇਖ ਰਹੇ ਹੋ YouTube channel Prince Hirke Wala ਤੇ Facebook page ਵੀ Prince Hirke Wala। ਅੱਜ ਆਪਾਂ ਗੱਲ ਕਰਦੇ ਹਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਜਿਹੜਾ ਟੈਕਸ ਘਟਿਆ ਗਾ, ਕਿਹੜੀਆਂ ਤੇ ਵਧਿਆ ਗਾ, ਹਨਾ। ਤੇ ਇਹ ਆਪਾਂ ਖੇਤੀਬਾੜੀ ਲਈ ਗੱਲ ਕਰਦੇ ਹਾਂ ਅੱਜ, ਗੱਡੀਆਂ ਦੀ ਜਾਂ ਕੋਈ ਵੀ ਹੋਰ ਚੀਜ਼ ਦੀ ਗੱਲ ਨਹੀਂ ਕਰ ਰਹੇ। ਗੱਡੀਆਂ ਤੇ ਗੁੱਡੀਆਂ ਤੇ ਆਪਾਂ ਅਗਲੀ ਵੀਡੀਓ ਜ਼ਰੂਰ ਬਣਾਵਾਂਗੇ ਅੱਜ, ਪਰ ਜਿਹੜੀ ਚੀਜ਼ ਆਪਾਂ ਨੂੰ ਖੇਤੀਬਾੜੀ ਵਿੱਚ ਵਰਤੋਂ ਜਾਂਦੀ ਹੈ, ਰੇਹ ਸਪਰੇਅ, ਟਾਇਰ, ਹਨਾ, ਉਹ ਸਾਰੀਆਂ ਚੀਜ਼ਾਂ ਤੇ ਹੀ ਗੱਲ ਕਰਾਂਗੇ, ਤਾਂ ਕਿ ਆਪਾਂ ਨੂੰ ਇੱਕ ਕਿਸਾਨ ਵੀਰਾਂ ਲਈ ਸਪੈਸ਼ਲ ਇਹ ਵੀਡੀਓ ਬਣ ਜੇ, ਹਨਾ। ਆਪਾਂ ਹੁਣ ਸ਼ੁਰੂ ਕਰਦੇ ਆਂਗੇ, ਜਿਹੜੀਆਂ ਦੇ ਵਿੱਚ ਲਗਭਗ ਬਹੁਤ ਚੀਜ਼ਾਂ, ਬਹੁਤ ਸੈਗਮੈਂਟ ਆ ਜਾਂਦੇ, ਜਿਵੇਂ pesticide, fertiliser, combine harvester, agriculture implements ਆ ਜਾਂਦੇ, tractor ਦੇ ਪਾਰਟ ਦੇ ਸਪੇਅਰ ਪਾਰਟ ਆ ਜਾਂਦੇ ਨੇ, ਟਾਇਰ ਆ ਜਾਂਦੇ ਨੇ, tractor ਆ ਜਾਂਦੇ ਨੇ ਤੇ ਕੁਛ ਕੁ ਸੈਮੀ ਟ੍ਰੇਲਰ tractor ਆ ਜਾਂਦੇ ਨੇ, ਹਨਾ। ਇਹ ਚੀਜ਼ਾਂ ਆ ਜਾਂਦੀਆਂ। ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿਹੜੀ ਚੀਜ਼ ਤੇ ਕਿੰਨਾ ਟੈਕਸ ਵਧਿਆ ਤੇ ਕਿੰਨਾ ਘਟਿਆ ਗਾ ਤੇ ਉਹ ਕਿਹੜੇ ਕੰਮ ਆਉਂਦੀ ਹੈ, ਹਨਾ। ਸਾਰਿਆਂ ਤੋਂ ਪਹਿਲਾਂ ਦੋ ਚੀਜ਼ਾਂ ਨੇ ਇਹਦੇ 'ਚ। ਕੁਛ ਕੁ ਬੰਦਿਆਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਕਿ ਪਹਿਲਾਂ ਜਿਹੜੇ tractor ਹੁੰਦੇ ਸੀ ਉਹਨਾਂ ਤੇ ਅਠਾਈ ਸੀ ਤੇ ਹੁਣ ਅਠਾਰਾਂ ਕੀਤਾ, ਹਨਾ। ਇਹ ਵੀ ਤੁਹਾਡੇ ਮਨ 'ਚ ਵਹਿਮ ਹੋਊਗਾ। ਤੇ ਇੱਕ ਬਾਰਾਂ ਸੀ, ਉਹ ਪੰਜ ਕਰਤਾ, ਹਨਾ। ਜਿਹੜੀ ਕਿ ਬਾਰਾਂ ਤੋਂ ਪੰਜ ਵਾਲੀ ਹੈ, ਹਨਾ, ਉਹ ਸੱਚਾਈ ਆ। ਛੱਤੀ ਸੌ, ਸੌਰੀ, ਛੱਤੀ ਕਹਿੰਦਾ, ਅਠਾਰਾਂ ਸੌ ਸੀਸੀ ਦੇ ਅੰਦਰ ਵਾਲੇ ਟਰੈਕਟਰਾਂ ਤੇ ਬਾਰਾਂ ਤੋਂ ਪੰਜ ਪਰਸੈਂਟ ਕਰਤਾ, ਇਹ ਤਾਂ ਸ਼ੋਰ ਹੋ ਤੁਸੀਂ। ਇਹ ਹੁਣ ਤੁਸੀਂ ਆਖੋਗੇ ਇਹ ਕਿਹੜੇ tractor ਆ ਗਏ ਅਠਾਰਾਂ ਸੌ ਸੀਸੀ, ਸਾਡਾ ਪੈਂਤੀ ਸੌ ਆ, ਦੋ ਹਜ਼ਾਰ ਆ, ਪੱਚੀ ਸੌ ਨਾ। ਇਹ ਅਠਾਰਾਂ ਸੌ ਵਾਲੇ ਬਾਗਬਾਨੀ ਵਾਲੇ tractor ਆਉਂਦੇ, ਜਿਵੇਂ ਛੋਟੇ ਛੋਟੇ ਨਹੀਂ ਦੇਖੇ ਹੋਣੇ ਤੁਸੀਂ, ਉਹ tractor ਜਿਹੜੇ ਬਾਗਾਂ 'ਚ ਯੂਜ਼ ਹੁੰਦੇ ਆ, ਮਿੰਨੀ tractor ਵੀ ਕਹਿ ਦਿੰਦੇ ਆਪਾਂ, ਹਨਾ। ਉਹ ਅਠਾਰਾਂ ਸੌ ਸੀਸੀ ਦੇ ਹੁੰਦੇ ਆ ਨਾ, ਪੰਦਰਾਂ ਐਚ ਪੀ ਦੇ ਨੇੜੇ ਤੇੜੇ ਅਠਾਰਾਂ ਸੌ ਸੀਸੀ ਦੇ ਬਣ ਜਾਂਦੇ ਉਹ tractor, ਉਹਨਾਂ ਵਾਸਤੇ ਹੈਗੇ। ਅਸ਼ਰ ਦੋ ਸੌ ਇਕਤਾਲੀ ਦਾ ਮੈਨੂੰ ਕਨਫਰਮ ਨਹੀਂ ਕਿੰਨੇ ਸੀਸੀ ਦਾ tractor ਹੈਗਾ, ਜੇ ਉਹ ਹੋਇਆ ਤਾਂ ਉਹਦੇ ਤੇ ਵੀ ਆ, ਐਚ ਪੀ ਤੇ ਨਹੀਂ, ਸੀਸੀ ਤੇ ਇਹਨਾਂ ਨੇ ਘਟਾਇਆ ਗਾ। ਪੈਸਟੀਸਾਈਡਸ ਤੇ ਇਹਨਾਂ ਨੇ ਇਹਨਾਂ ਦੁਆਰਾ ਦੱਸਿਆ ਗਿਆ ਕੋਈ ਚੇਂਜ ਨਹੀਂ ਹੈਗਾ। ਤੇ ਫਰਟੀਲਾਈਜ਼ਰ ਤੇ ਜ਼ਰੂਰ ਬਾਰਾਂ ਤੋਂ ਕਹਿੰਦੇ ਪੰਜ ਪਰਸੈਂਟ ਟੈਕਸ ਘਟਾਇਆ ਗਿਆ। ਜਿਹੜੀਆਂ ਕਿ ਅਫੀਸ਼ੀਅਲੀਆਂ ਰਿਪੋਰਟਾਂ ਆਉਣਗੀਆਂ ਉਹ ਤੇਈ ਨੂੰ ਆ ਜਾਣਗੀਆਂ, ਬਾਈ ਨੂੰ ਸਾਰੇ ਕਿਤੇ ਇਹ ਟੈਕਸ ਲਾਗੂ ਕਰਨਾ ਜ਼ਰੂਰੀ ਹੈ ਇੰਡੀਆ ਦੇ ਵਿੱਚ, ਭਾਵੇਂ ਕੋਈ ਵੀ ਸਟੇਟ ਆ ਤੇ ਕੁਛ ਵੀ ਆ। ਬਾਈ ਸਤੰਬਰ ਤੋਂ ਤੇ ਲਾਗੂ ਸ਼ੁਰੂ ਹੋ ਜੂ ਤੇ ਆਪਾਂ ਨੂੰ ਤੇਈ ਸਤੰਬਰ ਨੂੰ ਰੇਟ ਘਟਾ ਕੇ ਚੀਜ਼ਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ, ਹਨਾ। ਤੇ ਹੁਣ ਬਿਜਲੀ ਮੈਨੂੰ ਕੰਬਾਈਨ ਹਾਰਵੈਸਟਰ ਨੇ ਜਿਹੜੇ, ਹਨਾ, ਇਹਨਾਂ ਤੇ ਵੀ ਕਹਿੰਦੇ ਆ ਬਾਰਾਂ ਤੋਂ ਪੰਜ ਪਰਸੈਂਟ ਕਰ ਦਿੱਤਾ ਹੈਗਾ। ਪਹਿਲਾਂ ਜੇ ਐ ਮੈਂ ਹੁਣ ਤੁਹਾਨੂੰ ਇੱਕ ਨੋਟ 'ਚ ਹੋਰ ਨੋਟ ਕਰਵਾ ਦਾਂ ਗੱਲ, ਜੇ ਤੁਸੀਂ ਕਹਿੰਦੇ ਹੋ ਯਾਰ ਪੰਜਾਹ ਹਜ਼ਾਰ ਦੇ ਟਾਇਰ ਲਏ ਸੀ ਨਾ ਤੇ ਉਹ 'ਤੇ ਦਸ ਪਰਸੈਂਟ ਟੈਕਸ ਲੱਗ ਗਿਆ ਆਪਾਂ ਨੂੰ, ਤੇ ਤੁਸੀਂ ਪੰਜਾਹ ਹਜ਼ਾਰ ਦੇ ਹਿਸਾਬ ਨਾਲ ਹੀ ਲਾ ਲਿਆ ਨਾ, ਪਰ ਉਹ ਇੱਦਾਂ ਨਹੀਂ ਹੁੰਦਾ। G S T ਹੁੰਦਾ ਜਿਹੜਾ ਉਹ ਮੈਨੂਫੈਕਚਰਿੰਗ 'ਤੇ ਹੁੰਦਾ ਗਾ। ਜਿਵੇਂ ਮੰਨ ਕੇ ਚੱਲੋ ਤੀਹ ਹਜ਼ਾਰ ਦੇ ਟਾਇਰ ਬਣ ਗਏ, ਹੈ ਨਾ, ਉਹਦੇ ਦੋ ਚਾਰ ਹਜ਼ਾਰ ਟਰਾਂਸਪੋਰਟੇਸ਼ਨ ਦਾ ਪੈ ਗਿਆ ਅਤੇ ਛੇ ਸੱਤ ਹਜ਼ਾਰ ਡੀਲਰ ਨੂੰ ਮਤਲਬ ਜਿਹੜਾ ਕਮਿਸ਼ਨ ਬਣਨਾ ਸੀ ਉਹ ਪੈ ਗਿਆ, ਕੁਛ ਕੁ ਹੋਰ ਖਰਚੇ ਪੈ ਗਏ, ਉਹ ਸਾਰਿਆਂ ਨੂੰ ਮਿਲਾ ਕੇ ਨਹੀਂ, ਸਿਰਫ ਤੀਹ ਹਜ਼ਾਰ 'ਤੇ G S T ਪਊ। ਤੀਹ ਹਜ਼ਾਰ 'ਤੇ ਤੁਹਾਨੂੰ ਪਹਿਲਾਂ ਪੈਂਦਾ ਸੀ, ਤੀਹ ਹਜ਼ਾਰ 'ਤੇ ਹੁਣ ਪੈਂਦਾ ਗਾ।
ਤੇ ਇੱਕ ਵਿੱਚ ਦੀ ਸੁਣਨ ਨੂੰ ਮਿਲਿਆ ਮੈਨੂੰ ਕਿ ਕੰਬਾਈਨ ਹਾਰਵੈਸਟਰ ਆ, ਇਹਨਾਂ ਤੇ ਵੀ ਟੈਕਸ ਘਟਾਇਆ। ਇਹ ਕਿੰਨੀ ਸੱਚਾਈ ਹੈ, ਗਵਰਨਮੈਂਟ ਕੁਝ ਸੱਚ ਦੱਸ ਹੀ ਨਹੀਂ ਰਹੀ ਆਪਾਂ ਨੂੰ, ਪਰ ਇੰਨਾ ਕੁ ਜ਼ਰੂਰ ਮਿਲਿਆ। ਤੇ ਹੁਣ ਜਿਹੜੀ ਗੱਲ ਆ ਸਾਰਿਆਂ ਤੋਂ ਵੱਡੀ, ਜਿਹੜੀ ਕਿ ਇਹਨਾਂ ਨੇ ਕਨਫਰਮ ਵੀ ਕੀਤਾ ਗਾ, agriculture ਇੰਪਲੀਮੈਂਟਸ ਤੇ ਪਹਿਲਾਂ ਬਾਰਾਂ ਪਰਸੈਂਟ ਟੈਕਸ ਹੁੰਦਾ ਸੀ, ਹੁਣ ਪੰਜ ਪਰਸੈਂਟ ਰਹਿ ਗਿਆ। ਹੁਣ agriculture ਇੰਪਲੀਮੈਂਟ ਦੇ ਵਿੱਚ ਕੀ ਕੀ ਚੀਜ਼ਾਂ ਆ ਜਾਂਦੀਆਂ ਨੇ? ਉਸ ਦੇ ਵਿੱਚ ਜਿਵੇਂ ਐਮ ਬੀ ਪਲੋ ਆ ਗਏ ਤੇ ਸੁਪਰ ਸੀਡਰ ਆ, ਰੂਟਾਵੇਟਰ ਆ, ਕੰਪਿਊਟਰ ਕਰਾਹਾ ਤੇ ਆਪਣੀ ਤੂੜੀ ਵਾਲੀ ਮਸ਼ੀਨ, ਇਹ ਸਾਰੀਆਂ ਆ ਜਾਂਦੀਆਂ। ਹੁਣ ਤੁਸੀਂ ਕਹੋਗੇ ਹਲ ਤਵੀਆਂ ਕਿਉਂ ਨਹੀਂ? ਕਿਉਂਕਿ ਮੋਸਟਲੀ ਜਿਹੜੇ ਹਲ ਤਵੀਆਂ ਵਾਲੇ ਬਣਾਉਂਦੇ ਨੇ ਹਨਾ, ਉਹ ਆਪਾਂ ਨੂੰ ਬਿੱਲ ਕੱਟ ਕੇ ਨਹੀਂ ਦਿੰਦੇ G S T ਵਾਲਾ, ਤੇ ਉਹਨਾਂ ਤੇ ਜ਼ਿਆਦਾ ਕੁਛ ਇੰਪੈਕਟ ਨਹੀਂ ਪੈਂਦਾ ਉਹ ਚੀਜ਼ਾਂ ਤੇ। ਜਿਵੇਂ ਤੁਸੀਂ ਐਂ ਲਾ ਲਓ G S T ਉਹਨਾਂ ਨੂੰ, ਮੈਂ ਤੁਹਾਨੂੰ ਇੱਕ ਰਫਲੀ ਆਈਡੀਆ ਦਿੰਦਾ, ਜੇ ਕੋਈ ਚੀਜ਼ ਸੱਤਰ ਹਜ਼ਾਰ ਦੀ ਮਿਲਦੀ ਆ, ਉਹ ਆਪਦਾ G S T ਬਚਾਉਂਦੇ ਨੇ, ਤਾਂ ਉਹ ਆਪਾਂ ਨੂੰ ਪਹਿਲੀ ਬਿੱਲ 'ਤੇ ਤੀਹ ਪੈਂਤੀ ਹਜ਼ਾਰ ਦੀ ਚੀਜ਼ ਲਿਖ ਕੇ ਦਿੰਦੇ ਨੇ, ਤਾਂ ਕਿ G S T ਬਹੁਤ ਘੱਟ ਪਵੇ ਤੇ ਆਪਾਂ ਇੱਕ ਨੰਬਰ ਵੀ ਇੱਕ 'ਚ ਰਹੀਏ ਹੈ ਨਾ। ਤਾਂ ਕਰਕੇ ਉਹ ਆਪਾਂ ਇੰਨਾ ਕਹਿ ਨਹੀਂ ਸਕਦੇ ਵੀ ਉਹਨੇ ਹਲ ਤਵੀਆਂ ਨਹੀਂ ਕੀਤੀਆਂ। ਪਰ ਹਾਂ, ਇੱਕ ਚੀਜ਼ ਜ਼ਰੂਰ ਰੱਖਿਓ, ਮਤਲਬ ਧਿਆਨ ਰੱਖਿਓ, ਮੈਂ ਇਹ ਵੀ ਸੁਣਿਆ ਗਾ ਕਿ ਲੋਹਾ ਵੀ, ਲੋਹੇ ਤੇ ਵੀ ਟੈਕਸ ਘਟਿਆ ਗਾ। ਲੋਹੇ ਤੇ ਟੈਕਸ ਘਟਣ ਨਾਲ ਸਾਰੀ ਜੜ ਹੀ ਸਸਤੀ ਹੋ ਜਾਂਦੀ ਆ। ਉਹੀ ਗੱਲ, ਜੇ ਜੜ ਹੀ ਮਤਲਬ ਜੜ ਹੀ ਚੰਗੀ ਹੋਊਗਾ, ਦਰਖਤ ਆਪ ਹੀ ਚੰਗਾ ਹੋਊਗਾ। ਜੇ ਹੁਣ ਲੋਹੇ ਤੇ ਟੈਕਸ ਘਟਿਆ, tractor ਉੱਧਰੋਂ ਵੀ ਸਸਤੇ ਹੋਣਗੇ ਕਿਉਂਕਿ ਲੋਹਾ ਸਸਤਾ ਪਊ, ਤੇ ਇੰਪਲੀਮੈਂਟ, ਹਲ ਤਵੀਆਂ, ਟਰਾਲੀਆਂ, ਸਭ ਕੁਝ ਆਪਾਂ ਨੂੰ ਸਸਤਾ ਥੋੜ੍ਹਾ ਥੋੜ੍ਹਾ ਹੋਊਗਾ। ਹੁਣ ਆਪਾਂ ਇੱਕ tractor ਤੇ ਲਾਉਣੇ ਆ, tractor ਤੇ ਕਹਿੰਦੇ, ਮੈਂ ਵੀਡੀਓ ਪਾਈ ਸੀ, ਕਹਿੰਦੇ ਅਠਾਰਾਂ ਸੌ ਸੀਸੀ ਤੋਂ ਉੱਤੇ ਵਾਲੇ ਨਹੀਂ ਹੋਏ, ਉਹਨਾਂ ਤੇ ਅਠਾਈ ਤੋਂ ਅਠਾਰਾਂ ਪਰਸੈਂਟ ਕਰਤਾ। ਫਿਰ ਇਹ ਤਾਂ ਉਦੋਂ ਵੀ ਵਧੀਆ ਗੱਲ ਹੈ। ਚਲੋ ਪਹਿਲਾਂ ਵਾਲੇ ਟੈਕਸ ਨੂੰ ਛੱਡੋ, ਹੁਣ ਤਾਂ ਸਸਤਾ ਹੋਇਆ। ਜੇ ਅਠਾਈ ਤੋਂ ਅਠਾਰਾਂ ਹੋਇਆ ਤੇ ਬਾਰਾਂ ਤੋਂ ਪੰਜ ਹੋਇਆ, ਆਪਾਂ ਨੂੰ ਫਾਇਦਾ ਪਤਾ ਕਿਹਦੇ 'ਚ? ਅਠਾਈ ਤੋਂ ਅਠਾਰਾਂ, ਕਿਉਂਕਿ ਦਸ ਪਰਸੈਂਟ ਘਟਿਆ ਗਾ। ਤੇ ਜੇ ਇਹ ਹੋਇਆ ਤਾਂ ਚੰਗੀ ਗੱਲ ਹੈ, ਜੇ ਨਹੀਂ ਹੋਇਆ ਫਿਰ ਆਪਾਂ ਕੁਝ ਕਰ ਨਹੀਂ ਸਕਦੇਗੇ। ਹੁਣ ਇਹਦੀ ਮੈਂ ਤੁਹਾਨੂੰ ਗੱਲ ਦੱਸ ਦਾਂਗਾ, ਜੇ ਪਹਿਲਾਂ ਅਠਾਈ ਪਰਸੈਂਟ ਲੱਗਦਾ ਸੀ, ਪੰਜ ਮੈਨੂਫੈਕਚਰਿੰਗ ਹੋ ਜਾਂਦੀ ਸੀ, ਲੱਖ ਮਗਰ ਅਠਾਈ ਹਜ਼ਾਰ ਹੋ ਗਿਆ ਹਨਾ, ਇੱਕ ਚਾਲੀ ਹੋ ਗਿਆ, ਪੰਜ ਲੱਖ ਦਾ ਟੈਕਸ ਇੱਕ ਲੱਖ ਚਾਲੀ ਹਜ਼ਾਰ ਹੋ ਗਿਆ। ਤੇ ਹੁਣ ਜੇ ਅਠਾਰਾਂ ਪਰਸੈਂਟ ਰਹਿ ਗਿਆ, ਉਹ ਘੱਟ ਜੂਗਾ ਮੇਰੇ ਹਿਸਾਬ ਨਾਲ। ਮੈਂ ਕੈਲਕੂਲੇਸ਼ਨ ਜੇ ਗਲਤ ਵੀ ਕਰ ਲਾਂ, ਤੁਸੀਂ ਅੰਦਾਜ਼ਾ ਲਾ ਲਓ। ਜਿਵੇਂ ਮੈਂ ਲੱਖ ਦੀ ਐਗਜ਼ਾਮਪਲ ਦੇ ਦਿੰਦਾ, ਲੱਖ ਵਾਲਾ tractor ਤੇ ਅਠਾਈ ਪਰਸੈਂਟ ਟੈਕਸ ਇੱਕ ਲੱਖ ਅਠਾਈ ਹਜ਼ਾਰ ਹੋ ਗਿਆ, ਤੇ ਹੁਣ ਉਹ ਤੇ ਹੋ ਗਿਆ ਇੱਕ ਲੱਖ ਅਠਾਰਾਂ ਹਜ਼ਾਰ, ਨਹੀਂ ਨਹੀਂ, ਦੋ ਲੱਖ ਤੇ, ਸੌਰੀ ਯਾਰ, ਮੈਂ ਆਪ ਹੀ ਉਲਝੀ ਜਾਂਦਾ। ਇੱਕ ਤਾਂ ਟੈਕਸ ਨੇ ਇਹੋ ਜਿਹਾ ਮਤਲਬ ਘਟਾਏ ਨਾ, ਰਿਫਾਰਮ ਕੀਤਾ। ਲੱਖ ਦਾ ਮੈਨੂਫੈਕਚਰਿੰਗ ਸੀ, ਅਠਾਈ ਪਰਸੈਂਟ ਟੈਕਸ ਨਾਲ ਇੱਕ ਲੱਖ ਅਠਾਈ ਹਜ਼ਾਰ, ਤੇ ਹੁਣ ਜੇ ਅਠਾਰਾਂ ਹੋ ਗਿਆ, ਇੱਕ ਲੱਖ ਅਠਾਰਾਂ ਹਜ਼ਾਰ ਹੋ ਗਿਆ, ਤਾਂ ਦਸ ਹਜ਼ਾਰ ਦਾ ਲੱਖ ਮਗਰ ਫਾਇਦਾ। ਜੇ ਪੰਜ ਲੱਖ ਆ ਤਾਂ ਪੰਜਾਹ ਹਜ਼ਾਰ ਦਾ ਫਾਇਦਾ, ਜੇ ਦਸ ਲੱਖ ਦਾ tractor ਆ ਤਾਂ ਲੱਖ ਦਾ ਫਾਇਦਾ ਹੋ ਗਿਆ ਆਪਣਾ ਡਾਇਰੈਕਟਲੀ।
ਪਰ ਇਹ ਮੈਨੂੰ ਲੱਗ ਨਹੀਂ ਰਿਹਾ ਇਹ ਕੀਤਾ ਗਾ, ਕੁਛ ਵੀ ਨਹੀਂ ਦੱਸ ਰਹੇ। ਹੁਣ ਜਿਹੜੀ ਕੀ ਮਤਲਬ ਜਿਹੜੀਆਂ ਚੀਜ਼ਾਂ ਕਨਫਰਮ ਨੇ ਉਹ ਮੈਂ ਤੁਹਾਨੂੰ ਹੁਣੀ ਦੱਸੀ ਜਾਂਦਾ। ਤੇ tractor ਦੇ ਟਾਇਰ ਹਨਾ, tractor ਟਾਇਰਾਂ ਤੇ ਜਿਹੜਾ ਅਠਾਰਾਂ ਪਰਸੈਂਟ ਸੀ ਹੁਣ ਉਹ ਪੰਜ ਪਰਸੈਂਟ ਕਰਤਾ ਨਾ। ਲਗਭਗ ਮੇਰੇ ਹਿਸਾਬ ਨਾਲ ਸਾਰੇ ਟਾਇਰਾਂ 'ਤੇ ਹੀ ਕੀਤਾ, tractor ਵਾਲਿਆਂ ਦੇ ਨਹੀਂ, ਸਾਰੇ ਟਾਇਰਾਂ 'ਤੇ ਹੀ ਟੈਕਸ ਘਟਾਇਆ। ਹੁਣ ਇਹਦੇ ਨਾਲ ਨਵੇਂ tractor ਕਿਵੇਂ ਸਸਤੇ ਹੋਣਗੇ? ਹਜ਼ਾਰ ਦੋ ਹਜ਼ਾਰ ਤਾਂ ਨਹੀਂ ਮੈਂ ਕਹਿੰਦਾ ਤੁਹਾਨੂੰ, ਮੰਨ ਕੇ ਚੱਲੋ ਪੰਜ ਸੱਤ ਹਜ਼ਾਰ ਚੀਜ਼ ਸਸਤੀ ਹੋਣੀ ਬਣਦੀ ਆ ਜੇ ਇਹ ਕੰਪਨੀ ਵਾਲੇ ਕਰਨ। ਹੁਣ ਇਹਦਾ ਕਿੱਥੇ ਇੰਪੈਕਟ ਪੈਂਦਾ? ਪਹਿਲਾਂ ਸਪੇਅਰ ਪਾਰਟ ਸੀਗੇ ਪਾਰਟ ਸੀਗੇ ਸਪੇਅਰ ਪਾਰਟ 'ਤੇ ਵੀ ਕਹਿੰਦੇ ਸਸਤਾ ਕੀਤਾ ਗਾ ਅਠਾਰਾਂ ਤੋਂ ਪੰਜ ਪਰਸੈਂਟ, ਜਿਵੇਂ ਇੰਜਣ 'ਤੇ, ਫਿਲਟਰ 'ਤੇ, ਕਲੱਚ, ਗੇਅਰ ਬਾਕਸ ਦੇ ਪਾਰਟ ਹੁੰਦੇ ਨੇ ਨਾ। ਜਦੋਂ ਇੱਕ ਫੁੱਲੀ ਚੀਜ਼ 'ਤੇ ਨਹੀਂ ਕੀਤਾ, ਵਿੱਚ ਵਿੱਚ ਪਾਰਟਸ 'ਤੇ ਕੀਤਾ ਤੇ ਇੰਨੇ ਪਰਸੈਂਟ ਟੈਕਸ ਪੈਂਦਾ ਸੀ ਤੇ ਇੰਨੇ ਉਹ ਘਟਾਤਾ, ਉਹਦੇ ਨਾਲ ਆਪਾਂ ਨੂੰ ਐਟ the and ਬਾਈ ਤੇਈ ਤਰੀਕ ਨੂੰ ਟੈਕਸ ਘਟਾ ਕੇ ਆਪਾਂ ਨੂੰ ਮਿਲਣਾ ਚਾਹੀਦਾ ਜੇ ਕੰਪਨੀ ਇਹ ਕਰਨ, ਕਿਉਂਕਿ ਟਾਇਰ ਉਹਨਾਂ ਨੂੰ ਸਸਤੇ ਪੈ ਗਏ, ਜੇ ਪੰਜ ਸੱਤ ਹਜ਼ਾਰ ਸਸਤੇ ਪੈ ਗਏ ਆਪਾਂ ਨੂੰ ਵੀ ਸਸਤੇ ਪੈਣੇ ਚਾਹੀਦੇ ਆ। ਪਲਾਸਟਿਕ ਜੇ ਸਸਤੀ ਪੈਂਦੀ ਆਪਾਂ ਨੂੰ, ਅੱਗੇ ਆ ਕੇ ਆਪਾਂ ਹੀ ਟੈਕਸ ਦੇਣਾ ਹੁੰਦਾ ਤੇ ਹਰ ਚੀਜ਼ 'ਚ ਆਪਾਂ ਉਹਨੂੰ ਟੈਕਸ ਦੇਣਾ ਹੁੰਦਾ। ਐਟ the and ਆਪਾਂ ਨੂੰ ਘੱਟ ਘੱਟ ਕੇ ਮਿਲਣੀ ਚਾਹੀਦੀ ਹੈ ਚੀਜ਼। ਤੇ ਖੇਤੀ ਮਤਲਬ ਆ ਇਹ ਆਪਾਂ ਕਹਿ ਨਹੀਂ ਸਕਦੇ ਕਿ tractor ਸਸਤੇ ਨਹੀਂ ਹੋਏ, tractor ਜ਼ਰੂਰ ਸਸਤੇ ਹੋਏ ਆ, ਪਰ ਵਿੱਚੋਂ ਵਿੱਚੋਂ ਕੋਈ ਚੀਜ਼ ਕਿੱਥੋਂ ਸਸਤੀ ਹੋ ਗਈ, ਕੋਈ ਕਿੱਥੋਂ ਹੋ ਗਈ ਹੈ ਨਾ, ਇੱਦਾਂ ਕਰਕੇ ਚੀਜ਼ਾਂ ਸਸਤੀਆਂ ਹੋ ਗਈਆਂ। ਤੇ ਹੁਣ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਨਾ ਕਿ ਕਨਫਰਮ ਆਪਾਂ ਨੂੰ ਰਿਪੋਰਟ ਜਿਹੜੀ ਬਾਈ ਤੇਈ ਤਰੀਕ ਨੂੰ ਮਿਲ ਜੂ, ਜਾਂ ਉਹ ਤੋਂ ਪਹਿਲਾਂ ਵੀ ਕਈ ਕੰਪਨੀਆਂ ਨੇ ਲਾਂਚ ਕਰ ਵੀ ਦਿੱਤੇ ਆਪਦੇ ਪ੍ਰਾਈਸ, ਪਰ tractor ਵਾਲੀ ਕੰਪਨੀ ਨੇ ਕਿਸੇ ਨੇ ਵੀ ਨਹੀਂ ਕੀਤੇ। ਇਸ ਤੋਂ ਆਪਾਂ ਇਹ ਵੀ ਮੰਨ ਕੇ ਚੱਲ ਸਕਦੇ ਹਾਂ ਕਿ ਹੋ ਸਕਦਾ tractor ਸਸਤੇ ਹੋਈ ਨਾ ਹੋਣ, ਹਨਾ, ਇੱਦਾਂ ਵੀ ਹੋ ਸਕਦਾ। ਤੇ ਆਪਾਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਤੇ ਮੈਨੂੰ ਤੁਸੀਂ ਵੀ ਇਹ ਜਾਣਕਾਰੀ ਜ਼ਰੂਰ ਦਿਓ ਨਾ ਜੇ ਤੁਹਾਨੂੰ ਵੀ ਪਤਾ ਕੁਛ, ਕਿਉਂਕਿ ਆਪਾਂ ਰਲ ਰਲ ਮਿਲ ਕੇ ਆਪਾਂ ਇੱਕ ਵੀਡੀਓ ਬਣਾਉਣੇ ਆ ਤੇ ਆਪਾਂ ਸਿਰਫ ਜਾਣਕਾਰੀ ਸ਼ੇਅਰ ਕਰਨੀ ਹੁੰਦੀ ਹੈਗੀ, ਕੋਈ ਕੰਪਨੀ ਤੋਂ ਪੈਸੇ ਨਹੀਂ ਲਏ ਹੁੰਦੇ। ਜੇ ਤੁਹਾਨੂੰ ਪਤਾ ਹਨਾ ਆਹ ਚੀਜ਼ ਟੈਕਸ ਘਟਿਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਕਿ ਆਪਾਂ ਲੋਕਾਂ ਨੂੰ ਵੀ ਦੱਸੀਏ। ਜੇ ਮੇਰਾ ਮੇਰਾ ਕੋਈ ਫਾਇਦਾ ਨਹੀਂ ਹੈਗਾ, ਆਪਾਂ ਸਾਰੇ ਇੰਪਲੀਮੈਂਟ ਲੈ ਰੱਖੇ ਨੇ ਹਨਾ, ਕਿ ਹੋਰ ਬੰਦਿਆਂ ਦਾ ਜਿਨ੍ਹਾਂ ਨੇ ਲੈਣਾ ਹਨਾ, ਅੱਜ ਲੈਣਾ ਕੱਲ੍ਹ ਲੈਣਾ, ਉਹ ਕੁਛ ਕੁ ਦਿਨ ਰੁਕ ਜਾਣਗੇ ਜੇ ਗੱਲ ਸੱਚੀ ਆ, ਤੇ ਜੇ ਨਹੀਂ ਸੱਚੀ ਫਿਰ ਆਪਦਾ ਲੈ ਕੇ ਕੰਮ ਕਰਨ ਹਨਾ ਬਾਈ, ਕਿਉਂਕਿ ਪੈਸੇ ਜਿਹਨੇ ਲਾਉਣੇ ਆ ਉਹ ਲਾਈ ਦੇਊਗਾ। ਪਰ ਮੈਨੂੰ ਯਕੀਨ ਆ ਬਾਈ ਤੇਈ ਤਰੀਕ ਨੂੰ ਕੁਛ ਨਾ ਕੁਛ tractor ਸਸਤੇ ਹੋਣਗੇ, ਭਾਵੇਂ ਪੰਜ ਦਸ ਹਜ਼ਾਰ ਹੀ ਹੋ ਜਾਣ, ਪਰ ਮੈਨੂੰ ਲੱਗਦਾ tractor ਸਸਤੇ ਹੋਣਗੇ। ਤੇ ਬਾਕੀ ਇੰਪਲੀਮੈਂਟ ਤਾਂ ਹੋਣਗੇ ਹੋਣਗੇ ਬਾਈ ਤੇਈ ਤਰੀਕ ਤੋਂ, ਪਰ ਜਿਹੜੇ ਕਹਿੰਦੇ ਵੀ ਹੋਈ ਨਹੀਂ ਨਾ, ਬਾਈ ਤੇਈ ਤਰੀਕ ਦਾ ਵੇਟ ਕਰੋ ਤੇ ਮਤਲਬ ਉਦੋਂ ਤੁਸੀਂ ਇਹ ਤੋਂ ਬਾਅਦ ਲੈ ਸਕਦੇ ਹੋ ਇੰਪਲੀਮੈਂਟ। ਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਧੰਨਵਾਦ ਸਾਰਿਆਂ ਦਾ।